ਔਰ ਇਹ ਗੱਲ ਜਿਹੜੀਆਂ ਇਹਨਾਂ ਨੇ ਕਹੀ ਨਹੀਂ, ਕੋਈ ਐਸਾ ਸ਼ਬਦ ਨਹੀਂ ਜਿਹੜਾ ਮੈਂ ਤੁਹਾਨੂੰ ਰਿਪੀਟ ਕਰਾਂ। FCI ਦਾ ਇੱਕ ਸਿਸਟਮ ਬਣ ਚੁੱਕਿਆ ਹੈ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਮਾਨਨੀਯ ਖੁਰਾਕ ਮੰਤਰੀ ਪਿਊਸ਼ ਗੋਇਲ ਜੀ ਨੇ ਇੱਕ ਪ੍ਰਣ ਲਿੱਤਾ ਸੀ ਵੀ FCI, ਜਦੋਂ ਦਾ ਦੇਸ਼ ਆਜ਼ਾਦ ਹੋਇਆ ਤੇ FCI ਬਣੀ ਹੈ, ਇਹਨਾਂ ਦਾ ਕਰਪਸ਼ਨ ਦਾ ਮੁੱਦਾ ਬਹੁਤ ਭਖਿਆ ਰਹਿੰਦਾ ਹੈ। ਆਟੋਮੈਟਿਕ ਮਸ਼ੀਨਾਂ ਦਿੱਤੀਆਂ, ਜਿਹਦੇ ਬਾਰੇ ਸੈਣੀ ਸਾਹਿਬ ਨੇ ਜ਼ਿਕਰ ਕੀਤਾ ਹੈ ਵੀ ਐਨਾਲਿਸਿਸ ਕਰਨਗੀਆਂ ਆਟੋਮੈਟਿਕ ਮਸ਼ੀਨਾਂ ਸਾਡੇ ਚਾਵਲਾਂ ਦਾ, ਮਾਪਦੰਡ ਉਹਦੇ ਦੱਸਣਗੀਆਂ। ਬੜਾ ਵਧੀਆ ਤਰੀਕਾ, 25-30 ਦਿਨ ਬਹੁਤ ਵਧੀਆ ਕੰਮ ਚੱਲ ਰਿਹਾ ਸੀ ਸਾਰੇ ਪੰਜਾਬ ਦਾ, ਸਾਰੇ ਦੇਸ਼ ਦਾ। ਇਹ ਮਾਨਨੀਯ ਪਿਊਸ਼ ਗੋਇਲ ਜੀ ਨੇ ਸਾਰੇ ਦੇਸ਼ ਦੇ ਵਿੱਚ ਮਸ਼ੀਨਾਂ ਲਗਾ ਦਿੱਤੀਆਂ ਸੀ। ਲੇਕਿਨ ਜਿਸ ਕਰਪਟ ਬੰਦੇ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ, ਜਿਵੇਂ ਲੋਕਨਾਥ ਜੀ ਹੈ, DGM quality, Chandigarh ਬੈਠਦੇ ਹੈ। ਪਿਛਲੇ ਦਿਨਾਂ ਦੇ ਵਿੱਚ ਬਹੁਤ ਐਸਾ ਰੁਪਈਆ ਇਕੱਠਾ ਕੀਤਾ, ਹੁਣ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਕਿਉਂਕਿ ਸਾਡੇ ਮਿਲਰਾਂ ਨੇ ਇਹਨਾਂ ਦੀ ਕੋਈ ਐਸੀ ਮੰਗ ਮੰਨਣੀ ਬੰਦ ਕਰਤੀ, ਕਿਉਂਕਿ ਅਸੀਂ ਦਿੰਦੇ ਪਹਿਲਾਂ ਹੀ ਨਹੀਂ ਸੀ, ਲੇਕਿਨ ਉਦੋਂ ਮੈਨੂਅਲ ਐਨਾਲਿਸਿਸ ਕਰਨ ਚ ਸਾਨੂੰ ਬਲੈਕਮੇਲ ਕੀਤਾ ਜਾਂਦਾ ਸੀ। ਅਸੀਂ ਰਿਸ਼ਵਤ ਦੇ ਹੱਕ 'ਚ ਨਹੀਂ। ਅੱਜ ਉਹੀ ਸਥਿਤੀ ਆ ਗਈ। ਇਹਨਾਂ ਨੇ ਮਸ਼ੀਨਾਂ ਦੇ ਵਿੱਚ, ਕਿਉਂਕਿ ਮਸ਼ੀਨਾਂ ਵੀ ਕਿਸੇ ਬੰਦੇ ਨੇ ਬਣਾਈਆਂ, ਪਿਛਲੇ ਦਿਨੀਂ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਦੇ ਵਿੱਚ ਵੀ ਇਹਨਾਂ ਨੇ ਕਈ ਸਟੇਸ਼ਨਾਂ ਤੇ ਫਰਕ ਪਾਤਾ ਔਰ ਬਲੈਕਮੇਲ ਕਰਨਾ ਸ਼ੁਰੂ ਕਰਤਾ ਮਿਲਰਾਂ ਨੂੰ, ਔਰ ਬਹੁਤ ਭਾਰੀ ਸੰਖਿਆ ਦੇ ਵਿੱਚ ਮੋਟੀ ਰਿਸ਼ਵਤ ਦੇ ਤੌਰ ਤੇ ਕੰਮ ਕਰ ਰਹੇ। ਇਹਨਾਂ ਦੀ ਅਸੀਂ ਇੱਕ ਦੋ ਚਾਰ ਦਿਨਾਂ 'ਚ ਰਿਕਾਰਡਿੰਗ ਵੀ ਜਾਗਰਕ ਕਰਾਂਗੇ। ਰਿਕਾਰਡਿੰਗਾਂ ਪਈਆਂ ਸਾਡੇ ਕੋਲ, ਵੀਡੀਓ ਪਈਆਂ ਰੁਪਈਏ ਲੈਣ ਦੀਆਂ, ਜਿਹੜੀਆਂ ਕਹਿ ਰਹੇ ਆ ਵੀ ਅਸੀਂ CMD ਨੂੰ ਪਹੁੰਚਾਉਂਦੇ ਹਾਂ, ਅਸੀਂ GM ਨੂੰ ਪਹੁੰਚਾਉਂਦੇ ਹਾਂ। ਇਹ ਸਾਡੀ ਅਸੀਂ ਪਿਊਸ਼ ਗੋਇਲ ਜੀ ਕੁਝ ਕਿਸਾਨਾਂ ਦੇ ਮਸਲੇ ਦੇ ਵਿੱਚ ਬਿਜੀ ਹੈ। ਮੈਂ ਤੇ ਸੈਣੀ ਸਾਹਿਬ ਤੇ ਸਮੁੱਚੀ ਪੰਜਾਬ ਦੀ ਟੀਮ ਮਾਨਨੀਯ ਪਿਊਸ਼ ਗੋਇਲ ਜੀ ਨੂੰ ਮਿਲਾਂਗੇ। ਜੋ ਇਹਨਾਂ ਨੇ ਧਾਂਦਲੀ ਕੀਤੀ ਹੈ ਪੰਜਾਬ ਦੇ ਵਿੱਚ, ਚਾਹੇ ਉਹ ਸਪੇਸ ਵੰਡਣ ਦੀ, ਚਾਹੇ ਉਹ ਚਾਵਲ ਲਾਉਣ ਦੀ, ਬਹੁਤ ਵੱਡੀ ਧਾਂਦਲੀ ਹੋ ਰਹੀ ਹੈ ਵਿੰਗਸ ਦੇ ਵਿੱਚ। ਲੋਕਾਂ ਨੂੰ ਚੱਕੇ ਨਹੀਂ ਮਿਲ ਰਹੇ। ਜਦੋਂ ਕੋਈ 2-4 ਹਜ਼ਾਰ ਰੁਪਇਆ ਦਿਆਂ ਦਾ ਮਜਬੂਰੀ ਦਾ ਮਾਰਾ, ਉਹਨੂੰ ਚੱਕਾ ਅਲਾਟ ਕਰ ਦਿੰਦੇ ਆ ਉੱਥੋਂ ਦੇ DM। ਔਰ ਜਿਹਦੀ ਕੋਈ ਗੱਡੀ ਐਨਾਲਿਸਿਸ ਰਾਹੀਂ ਉਹ ਤੋਂ ਪੈਸੇ ਲੈ ਕੇ, ਬਹੁਤ ਵੱਡੀ ਬਲੈਕਮੇਲਿੰਗ ਹੈ। ਇਹ ਆਪਦੀਆਂ ਆਦਤਾਂ ਤੋਂ ਬਰਦਾਸ਼ਤ ਕਰਨ ਨੇ ਬਹੁਤ ਵੱਡਾ ਸੰਘਰਸ਼ ਵਿੱਢਿਆ ਜਾਊਗਾ, ਜਿਹਦੇ ਵਿੱਚ ਬਹੁਤ ਸਾਰੇ ਅਫਸਰ ਉਸ ਸੰਘਰਸ਼ ਦਾ ਸ਼ਿਕਾਰ ਹੋਣਗੇ।
ਮਾਨਯੋਗ ਮੰਤਰੀ ਸ਼੍ਰੀ ਪਿਊਸ਼ ਗੋਇਲ ਜੀ ਨੇ FC ਦੇ ਵਿੱਚ CBI ਦੇ ਰੇਡ ਹੋਣ ਤੋਂ ਬਾਅਦ FCI ਨੂੰ ਨੀਟ ਐਂਡ ਕਲੀਨ ਕਰਨ ਦਾ ਇੱਕ ਫੈਸਲਾ ਲਿੱਤਾ। ਉਹਨਾਂ ਨੇ ਪਿਛਲੀ ਵਾਰੀ ਇੱਕ ਆਟੋਮੈਟਿਕ ਐਨਾਲਾਈਜ਼ਰ ਲਗਾਏ। ਆਟੋਮੈਟਿਕ ਐਨਾਲਾਈਜ਼ਰ ਲਗਾ ਕੇ ਉਹਦਾ ਮਤਲਬ ਇਹ ਹੈ ਕਿ ਤੁਸੀਂ ਇਹ ਜਿਹੜੀਆਂ ਮਸ਼ੀਨਾਂ ਦੇ ਨਾਲ ਚੈੱਕ ਕਰੋਗੇ, ਸੌਫਟਵੇਅਰ ਦੇ ਨਾਲ ਰਾਈਸ ਨੂੰ, ਨਾ ਕਿ ਤੁਸੀਂ ਮੈਨੂਅਲ ਕਰੋਗੇ। ਸੋ ਪਿਛਲੀ ਸਾਲ ਤਕਰੀਬਨ ਉਹ ਪਾਇਲਟ ਪ੍ਰੋਜੈਕਟ 100% ਕਾਮਯਾਬ ਹੋਣ ਤੋਂ ਬਾਅਦ ਅੱਜ ਉਹਨਾਂ ਨੇ ਸਾਰੀਆਂ ਮਸ਼ੀਨਾਂ 300 ਦੇ ਕਰੀਬ ਪੰਜਾਬ 'ਚ, ਹਰਿਆਣੇ 'ਚ, ਡਿਫਰੈਂਟ ਡਿਫਰੈਂਟ ਸਟੇਟ ਦੇ ਵਿੱਚ ਸਾਰੇ ਸੈਂਟਰਾਂ ਤੇ ਲਗਾ ਦਿੱਤੀਆਂ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ AGA ਮਸ਼ੀਨਾਂ ਨੂੰ ਅੱਜ FC ਦੇ ਅਧਿਕਾਰੀ, ਔਰ ਮੈਂ ਸਮਝਦਾ ਕਿ ਸਾਰੀ ਇੱਕ ਮਿਲੀ ਭੁਗਤ ਦੁਬਾਰੇ ਫਿਰ ਸ਼ੁਰੂ ਹੋ ਗਈ ਹੈ। ਜਿੰਨਾ ਇਸ ਸਰਕਾਰ ਨੇ, BJP ਨੇ ਕਰਪਸ਼ਨ ਦੇ ਖਿਲਾਫ ਇਹ ਵਿੱਢ ਵਿੱਢਿਆ ਸੀ, ਅਸੀਂ ਉਹਨਾਂ ਦੀ ਸਰਾਹਨਾ ਕਰਦੇ ਹਾਂ। ਉਹਨਾਂ ਨੇ ਦੋ ਚੀਜ਼ਾਂ, ਇੱਕ ਇਹ, ਇੱਕ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਟੈਕ ਡਿਸਟ੍ਰੀਬਿਊਸ਼ਨ ਕਰਨੀ ਹੈ, ਲਿੰਕੇਜ ਆਫ ਰਾਈਸ ਮਿਲ ਕਰਨੀ ਆ, ਉਹ ਵੀ ਇੱਕ ਉਹਨਾਂ ਦੇ ਸੌਫਟਵੇਅਰ ਰਾਹੀਂ ਕਰਾਂਗੇ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ FC ਦੇ ਵਿੱਚ ਕੁਝ ਪੰਜਾਬ ਰੀਜਨ ਦੇ ਵਿੱਚ ਕੁਆਲਿਟੀ ਦੇ ਮਸਲੇ ਨੂੰ ਲੈ ਕੇ ਸਾਡੇ ਇੱਥੇ DGM ਇੱਕ ਅਲੋਕ, ਤੇ ਉਹਨੇ ਥੱਲੇ ਸਾਰਿਆਂ ਨੂੰ ਮੈਸੇਜ ਦਿੱਤਾ ਵੀ ਪੈਸੇ ਲਏ ਬਿਨਾਂ ਕੋਈ ਕੰਮ ਹੀ ਨਹੀਂ ਕਰਨਾ। ਔਰ ਉਹ ਪੈਸੇ ਲੈ ਕੇ ਉਹ ਕਹਿੰਦਾ ਮੈਂ ਉੱਪਰ ਤੱਕ ਪੈਸੇ ਦੇਣੇ ਆ। ਉੱਪਰ ਤੱਕ ਪੈਸੇ ਦੇਣ ਦਾ ਮਤਲਬ ਹੈ ਵੀ ਕੋਈ ਵੀ ਸਰਕੂਲਰ, ਅੱਜ ਇੱਕ MD office ਦੇ ਵਿੱਚੋਂ, ਹੈੱਡਕੁਆਟਰ ਤੋਂ ਲੈਟਰ ਨਿਕਲ ਰਿਹਾ ਹੈ ਕਿ ਤੁਸੀਂ ਜੇ ਕੋਈ ਮਸ਼ੀਨ ਦੇ ਉੱਤੇ ਡਾਊਟ ਹੈ, ਤੁਸੀਂ ਮੈਨੂਅਲ ਚੈੱਕ ਕਰ ਲਓ। ਮੈਂ ਦੱਸਣਾ ਚਾਹੂੰਗਾ ਕਿ ਉਹ ਮੈਨੂਅਲ ਚੈੱਕ ਦਾ ਅੱਜ ਤਾਜ਼ਾ, ਅੱਜ ਦੀ ਉਦਾਹਰਨ ਫਰੀਦਕੋਟ ਦੇ ਵਿੱਚ ਹੀ ਹੈ। AGA machine ਨੇ ਉਹਨਾਂ ਨੂੰ ਪਾਸ ਕਰਤਾ, ਪਰ ਮੈਨੂਅਲ ਚੈੱਕ ਕਰਨ ਵੇਲੇ ਉਹਨੂੰ ਫੇਲ ਕਰਤਾ, ਔਰ ਉਹ ਬੰਦੇ ਤੋਂ ਪੈਸੇ ਮੰਗਦੇ ਆ, ਪੈਸੇ ਉਹ ਬੰਦਾ ਦਿੰਦਾ ਨਹੀਂ ਹੈ। ਸੋ ਇਹ ਜਿਹੜੀਆਂ ਚੀਜ਼ਾਂ ਸ਼ੁਰੂ ਹੋਈਆਂ ਨੇ, ਇਹਦੇ ਦੇ ਬਾਰੇ 'ਚ ਸਾਡੀ ਐਸੋਸੀਏਸ਼ਨ ਰਾਈਸ ਇੰਡਸਟਰੀ ਨੂੰ ਵਿੰਟਾ ਜੀ ਦੇਖਦੇ ਆ ਤੇ ਨਾਲ ਪੰਜਾਬ ਰਾਈਸ ਮਿਲਰ ਐਸੋਸੀਏਸ਼ਨ ਨੂੰ ਦੇਖਦੇ ਹੋਏ ਮੈਂ ਆਲ ਇੰਡੀਆ ਰਾਈਸ ਮਿਲਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈਗਾ। ਸੋ ਉਹਦੇ ਬਾਰੇ ਇੱਕ ਬਹੁਤ ਵੱਡਾ ਆਕਰੋਸ਼ ਹੈ ਮਿਲਰਾਂ ਦੇ ਵਿੱਚ। ਤੁਹਾਡੇ ਜਰੀਏ ਅਸੀਂ FCI management ਨੂੰ ਕਹਿਣਾ ਚਾਹੁੰਦੇ ਆ ਕਿ ਬੰਦੇ ਬਣ ਜਾਓ, ਨਹੀਂ CBI ਦੀ ਇਨਕੁਆਇਰੀ ਅੱਗੇ ਤਾਂ ਮੰਤਰੀ ਸਾਹਿਬ ਨੇ ਕਿਹਾ ਸੀ, ਹੁਣ ਅਸੀਂ ਮੰਗ ਕਰਾਂਗੇ। ਔਰ ਕੁਝ ਸਾਡੇ ਮਿਲਰ ਭਰਾ ਉਹ ਉਹਨਾਂ ਦਾ ਨਾਲ ਹੋ ਕੇ ਪੈਸੇ ਇਕੱਠੇ ਕਰਾਉਣ 'ਚ ਸਾਥ ਦਿੰਦੇ ਨੇ। ਮੈਂ ਉਹਨਾਂ ਨੂੰ ਵੀ ਵਾਰਨਿੰਗ ਕਰਦਾ ਕਿ ਜਿਵੇਂ ਪਿਛਲੇ ਸਾਲ ਇੱਕ ਮਿਲਰ ਤੇ ਕੇਸ ਬਣਿਆ, ਤੁਹਾਡੇ ਤੇ ਵੀ ਬਣੇਗਾ। ਸੋ ਇੱਕ ਤਾਂ ਇਹ ਜਿਹੜਾ ਉਹਨਾਂ ਨੇ ਸਾਡਾ ਇਹ ਫੇਸਲੈਸ ਪਾਲਿਸੀ ਬਣਾਈ, ਉਹਨੂੰ ਖਰਾਬ ਕੀਤਾ ਜਾ ਰਿਹਾ ਹੈ। ਔਰ ਉਹ ਲੈਟਰ ਇਹਨਾਂ ਨੇ ਪਿੱਛੇ, ਮੈਂ ਡੇਟ ਤੁਹਾਨੂੰ ਦੇ ਦਿਆਂਗਾ, ਉਸ ਕੱਢਿਆ ਲੈਟਰ। ਤੇ ਇਸੇ ਤਰ੍ਹਾਂ ਜਿਹੜਾ ਵਿੰਗਸ ਦਾ ਇਸ਼ੂ ਹੈ, ਜਿਹੜਾ ਬੰਦਾ ਪੈਸੇ ਦਿੰਦਾ ਉਹਨੂੰ ਪਹਿਲਾਂ ਸਟੈਕ ਦੇ ਦਿੰਦੇ ਨੇ, ਜਿਹੜਾ ਪੈਸੇ ਨਹੀਂ ਦਿੰਦਾ ਉਹਨੂੰ ਪੈਂਡਿੰਗ ਕਰੀ ਜਾ ਰਹੇ ਨੇ। ਜਦੋਂ ਕਿ ਵਿੰਗਸ ਦੇ ਵਿੱਚ ਇਹ ਫੈਸਲਾ ਮਿਨਿਸਟਰ ਸਾਹਿਬ ਦੇ ਨਾਲ 22 ਫਰਵਰੀ 2023 ਨੂੰ ਸਾਡਾ ਬਹਿ ਕੇ ਫੈਸਲਾ ਹੋਇਆ ਕਿ ਤੁਸੀਂ 48 ਘੰਟੇ 'ਚ ਸਟੈਕ ਮਿਲੇਗਾ ਤੁਹਾਨੂੰ।
ਤੁਸੀਂ ਵੇਟ ਨਹੀਂ ਕਰਨੀ ਪਏਗੀ। ਪਰ ਮੈਨੂੰ ਅਫਸੋਸ ਹੈ ਕਿ 7-7 ਦਿਨ, 8-8 ਦਿਨ ਵੇਟ ਕਰਾ ਕੇ ਅਸੀਂ ਜੀਐਮ ਪੰਜਾਬ ਦੀ ਨੌਲੇਜ ਵੀ ਲਿਆਤਾ। ਹਰ ਡੀਐਮ ਆਪਣੇ ਲੈਵਲ ਦੇ ਉੱਤੇ ਉਹਨਾਂ ਵਿੰਗਸ ਨੂੰ ਆਪਰੇਟ ਕਰ ਰਿਹਾ ਹੈ ਤੇ ਕਰਪਸ਼ਨ ਪਹਿਲਾਂ ਨਾਲੋਂ ਵੀ ਜਿਹੜੀ ਹੈ ਉਹ ਦੁੱਗਣੀ ਕਰਤੀ ਹੈ। ਸੋ ਤੁਹਾਡੇ ਜਰੀਏ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹਦੇ ਤੇ ਨੱਥ ਪਾਓ, ਕਿਤੇ ਐਸਾ ਨਾ ਹੋਵੇ ਕਿ ਸਾਨੂੰ ਇਹਨਾਂ ਦੇ ਖਿਲਾਫ ਉਹ ਸੰਘਰਸ਼ ਵਿੱਢਣਾ ਪਵੇ ਜਿਹੜੀ FCI management tolerate ਨਹੀਂ ਕਰੂਗੀ। ਔਰ ਜਿਵੇਂ ਕਿ ਪਿੱਛੇ ਸੀਬੀਆਈ ਨੇ ਰੇਡ ਮਾਰੀ ਸੀ, ਇਹਨਾਂ ਦੇ ਬੰਦੇ ਸਸਪੈਂਡ ਕੀਤੇ ਹੋਏ ਆ, ਇਹਨਾਂ ਤੇ ਕੇਸ ਚੱਲਦਾ ਹੈ। ਅੱਜ ਫੇਰ ਉਸੇ ਤਰ੍ਹਾਂ ਉਹ ਬੰਦੇ ਇੱਕ ਪੰਜਾਬ ਚੋਂ ਇਕੱਠੇ ਕਰਕੇ ਚੰਡੀਗੜ੍ਹ ਲੈਵਲ ਦੇ ਉੱਤੇ ਪੈਸੇ ਇਕੱਠੇ ਕਰਕੇ ਆਪਣੇ ਮਨਮਾਨੀਆਂ ਚਲਾਉਣੀਆਂ ਚਾਹੁੰਦੀਆਂ ਨੇ, ਉਹ ਅਸੀਂ ਚੱਲਣ ਨਹੀਂ ਦੇਵਾਂਗੇ।
ਸਰ, ਇੱਕ ਐਡਾ ਵੱਡਾ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ, ਇਸ ਨੂੰ ਲੈ ਕੇ ਕੋਈ ਐਵੀਡੈਂਸ ਹੈ ਜਾਂ ਇਹਨੂੰ ਆਪਾਂ ਜ਼ੁਬਾਨੀ ਸਿਰਫ ਇੱਕ
ਨਹੀਂ ਜੀ, ਮੈਂ ਪ੍ਰੈਜ਼ੀਡੈਂਟ ਆ, ਅਸੀਂ ਐਵੀਡੈਂਸ ਬੈਠੇ, ਮਿਲਰ ਬੈਠੇ ਨੇ। ਮਤਲਬ ਕੋਈ ਐਵੀਡੈਂਸ ਤਾਂ ਮੈਨੂੰ ਕਹੋਗੇ ਮੈਂ 1000 ਐਫੀਡੇਵਿਟ ਦੇ ਦਾਂਗਾ। ਐਵੀਡੈਂਸ ਤਾਂ ਇਹ ਹੈ ਵੀ ਕੋਈ ਐਫਸੀ ਦਾ ਤੁਸੀਂ ਵੀ ਕਹਿ ਸਕਦੇ ਹੋ ਪ੍ਰੈਸ ਵਾਲੇ ਹੱਥ ਰੱਖ ਕੇ ਮਨ ਤੇ ਵੀ ਐਫਸੀ 'ਚ ਪੈਸਾ ਨਹੀਂ ਚੱਲਦਾ। ਪਿਛਲੀ ਵਾਰੀ ਬਹੁਤ ਘੱਟ ਕੀਤਾ ਹੈ, ਪਰ ਇਸ ਵਾਰੀ ਉਹਨਾਂ ਨੇ ਡਬਲ ਕੀਤਾ। ਐਵੀਡੈਂਸ ਤੁਹਾਡੇ ਪ੍ਰੈਸ ਦੇ ਸਾਹਮਣੇ ਬੋਲਣਾ ਕੋਈ ਕੱਚੀ ਗੱਲ ਨਹੀਂ ਹੈ। ਮੈਂ ਐਵੀਡੈਂਸ ਇਹ ਨਹੀਂ ਹੈ ਮੈਂ ਕਰਪਸ਼ਨ ਦਾ ਉਹ ਲਾ ਰਿਹਾ। ਇੱਥੇ ਕੋਈ ਐਦਾਂ ਦਾ ਅਧਿਕਾਰੀ ਨਹੀਂ ਹੈਗਾ ਐਫਸੀ ਜਿਹੜਾ ਇਹ ਕਹਿ ਦੇਗਾ ਨਹੀਂ ਸਾਡੇ ਬੰਦੇ ਪੈਸੇ ਨਹੀਂ ਲੈਂਦੇ। So no issue at all. ਮੈਂ ਜੋ ਗੱਲ ਕਰ ਰਿਹਾ ਫਿਗਰ ਐਂਡ ਫੈਕਟਸ ਦੇ ਉੱਤੇ ਕਰ ਰਿਹਾ। I am leading to All India Rice Miller also. Binta ਜੀ ਵੀ 2 ਮਿੰਟ ਤੁਹਾਡੇ ਨਾਲ ਬਰੀਫ ਕਰਨਗੇ। ਅਸੀਂ ਜਿੱਥੇ ਮਸ਼ੀਨਾਂ ਮੰਗਦੇ ਆ, ਫਰੀਦਕੋਟ ਦੇ ਵਿੱਚ ਮਸ਼ੀਨ ਨਹੀਂ ਲਾਈ ਜਾਂਦੀ। ਜਿੱਥੇ ਮਸ਼ੀਨਾਂ ਲੱਗੀਆਂ ਹੋਈਆਂ ਉਹਦੇ ਤੇ ਇੱਕ ਲੈਟਰ ਕੱਢਤਾ ਕਿ ਤੁਸੀਂ ਇਹਦੀ ਦੁਬਾਰੇ ਮੈਨੂਅਲ ਚੈਕਿੰਗ ਕਰ ਲਓ ਜੇ ਮਾਰਜਨ ਤੇ ਆਉਂਦਾ ਹੈ। ਸੋ ਇਹ ਬਹੁਤ ਵੱਡੀਆਂ ਇਸ਼ੂ ਨੇ, ਇਹਨੂੰ ਅਸੀਂ ਠੀਕ ਕਰਨਾ ਚਾਹੁੰਦੇ ਹਾਂ। ਹਾਲੇ ਤਾਂ 20% ਮਿਲਿੰਗ ਜਿਹੜੀ ਉਹ ਹੋਈ ਹੈ। ਬਾਕੀ ਬਿੰਟਾ ਜੀ।
ਜਿਸ ਤਰ੍ਹਾਂ ਕਿਸਾਨ ਸੰਘਰਸ਼ ਚੱਲ ਰਿਹਾ ਹੈਗਾ, ਤੁਹਾਡੀ ਐਸੋਸੀਏਸ਼ਨ ਕਿਸਾਨ ਸੰਘਰਸ਼ ਦੇ ਪੱਖ ਵਿੱਚ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਜੀ, ਅਸੀਂ ਕਿਸਾਨ ਦੇ ਨਾਲ ਸਾਰੀ ਦੁਨੀਆ ਨਾਲ ਹੀ ਹੈ ਜੀ। ਕਿਸਾਨਾਂ ਤੋਂ ਅਸੀਂ ਕੋਈ ਪਿੱਛੇ ਹਟ ਕੇ ਨਹੀਂ, ਪਰ ਅਸੀਂ ਇਹ ਕਹਿੰਦੇ ਹਾਂ ਕਿਸਾਨਾਂ ਨੂੰ ਵੀ ਕਿਸੇ ਤਰੀਕੇ ਨਾਲ ਬਹਿ ਕੇ ਨੈਗੋਸ਼ੀਏਸ਼ਨ ਕਰਨੀ ਚਾਹੀਦੀ ਹੈ। ਬਹੁਤ ਵੱਡਾ ਨੁਕਸਾਨ ਹੋਇਆ ਹੈ ਜੀ। ਸੋ ਐਮਐਸਪੀ ਦੇ ਉੱਤੇ ਕੇਂਦਰ ਸਰਕਾਰ ਨੇ ਦੋ ਚਾਰ ਚੀਜ਼ਾਂ ਕਰਤੀਆਂ ਸੀ, ਉਹਨੂੰ ਗੱਲ ਨੂੰ ਅੱਗੇ ਵਧਾ ਕੇ ਇਹਨਾਂ ਨੂੰ ਉਹਨੂੰ ਨਿਬੇੜ ਲੈਣਾ ਚਾਹੀਦਾ ਹੈ। ਸੰਘਰਸ਼ ਬਹੁਤ ਲੰਬਾ ਕਰਨ ਦੇ ਨਾਲ ਨੁਕਸਾਨ ਹੋਇਆ, ਪਰ ਸਾਡੀ ਹਮਦਰਦੀ ਉਸ ਪਰਿਵਾਰਾਂ ਦੇ ਨਾਲ, ਸਾਡੀ ਹਮਦਰਦੀ ਕਿਸਾਨਾਂ ਦੇ ਨਾਲ, ਉਹ ਸਾਰਿਆਂ ਦੇ ਨਾਲ ਹਮਦਰਦੀ ਹੈ ਸਾਡੀ, ਕਿਉਂਕਿ ਐਜੀਟੇਸ਼ਨ ਵੀ ਬੰਦਾ ਉਦੋਂ ਹੀ ਕਰਦਾ ਹੈ ਜਦੋਂ ਉਹਨੂੰ ਲੱਗਦਾ ਕਿ ਸਾਡੀ ਸਰਵਾਈਵਲ ਠੀਕ ਨਹੀਂ ਹੈ। ਅਸੀਂ ਅੱਜ ਬਹੁਤ ਵੱਡੇ ਦੁੱਖ 'ਚ ਹਾਂ।